ਤੁਸੀਂ ਸਕੂਲ ਚ ਆਏ ਹੋ, ਕੀ ਮਹਿਸੂਸ ਕੀਤਾ?
ਅੱਜ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਦੀਆਂ ਵਿਖੇ ਜਿਹੜਾ ਇਹਨਾਂ ਦਾ ਸਾਲਾਨਾ ਇਨਾਮ ਵੰਡ ਪ੍ਰੋਗਰਾਮ ਹੈ, ਉਹਦੇ 'ਚ ਮੈਨੂੰ ਐਜ਼ ਮੁੱਖ ਮਹਿਮਾਨ ਆਉਣ ਦਾ ਹਿੱਸਾ ਮਿਲਿਆ ਵਾ, ਮੌਕਾ ਮਿਲਿਆ। ਮੈਂ ਪ੍ਰਿੰਸੀਪਲ ਮੈਡਮ ਦਾ ਔਰ ਸਾਰੇ ਸਟਾਫ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਅੱਜ ਦੇ ਇਸ ਬਹੁਤ ਸੋਹਣੇ, ਬੜਾ ਵੈਲ ਆਰਗੇਨਾਈਜ਼ਡ ਔਰ ਬੜਾ ਅ, ਅੱਛੇ ਪ੍ਰੋਗਰਾਮ 'ਚ ਮੈਨੂੰ ਹਿੱਸਾ ਬਣਨ ਦਾ ਮੌਕਾ ਦਿੱਤਾ। ਔਰ ਮੈਨੂੰ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਸਕੂਲ ਦੀ ਜਿਹੜੀ ਸਟਰੈਂਥ ਆ, ਉਹ ਅੱਗੇ ਨਾਲੋਂ ਤਿੰਨ ਗੁਣਾ ਵੱਧ ਕੇ ਪੰਜ ਸੌ ਤੋਂ ਵੱਧ ਹੋ ਗਈ ਹੈ। ਔਰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਇਨਫਰਾਸਟ੍ਰਕਚਰ ਵੀ ਆ ਸਕੂਲ ਦਾ, ਸਾਰਾ ਸਕੂਲ ਜਿਹੜਾ ਵਾਈਫਾਈ ਆ, ਬਾਉਂਡਰੀ ਵਾਲ ਤੁਸੀਂ ਦੇਖੋ ਕਿੰਨੀਆਂ ਉੱਚੀਆਂ ਨੇ, ਲੈਬਸ ਨਵੀਆਂ ਬਣੀਆਂ ਨੇ, ਕਲਾਸਰੂਮਸ ਬਣੇ ਆ। ਔਰ ਇਹਦੇ ਨਾਲ ਨਾਲ ਸਕਿੱਲ ਡਿਵੈਲਪਮੈਂਟ ਦੇ ਵੀ ਇੱਥੇ ਜਿਹੜਾ ਕੋਰਸ ਆ, ਉਹ ਬੱਚ- ਸੱਠ ਬੱਚਿਆਂ ਦਾ ਜਿਹੜਾ ਬੈਚ ਉਹ ਸ਼ੁਰੂ ਕੀਤਾ ਹੋਇਆ ਔਰ ਬੜੇ ਵਧੀਆ ਢੰਗ ਨਾਲ ਜਿਹੜਾ ਸਾਰਾ ਪ੍ਰੋਗਰਾਮ ਜਿਹੜਾ ਉਹ ਕੀਤਾ ਜਾ ਰਿਹਾ। ਔਰ ਅੱਜ ਬੱਚਿਆਂ ਨੇ ਬੜਾ ਅੱਛੇ ਜਿਹੜੇ ਹੀ ਬੜੇ ਅੱਛੇ ਪ੍ਰੋਗਰਾਮ, ਸਾਰੀਆਂ ਆਈਟਮਸ ਪੇਸ਼ ਕੀਤੀਆਂ। ਔਰ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਆ, ਬੜੇ ਹੀ ਹੋਣਹਾਰ ਨੇ। ਔਰ ਮੈਨੂੰ ਪੂਰੀ ਉਮੀਦ ਆ ਕਿ ਜਿਸ ਤਰ੍ਹਾਂ ਦੀ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਇੱਥੇ ਇਹਨਾਂ ਨੂੰ ਮਿਲਣ ਲੱਗ ਗਈ ਆ, ਆਪਣੀ ਜ਼ਿੰਦਗੀ ਦੇ ਵਿੱਚ ਬੜੇ ਚੰਗੇ ਮੁਕਾਮ ਤੇ ਜਿਹੜਾ ਵਾ ਉਹ ਪਹੁੰਚਣਗੇ। ਸੋ ਮੈਂ ਪ੍ਰਿੰਸੀਪਲ ਮੈਡਮ ਦਾ, ਸਾਰੇ ਸਟਾਫ ਮੈਂਬਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿੱਥੇ ਸਕੂਲ ਨੂੰ ਬੜਾ ਅੱਛਾ ਰੱਖਿਆ, ਉੱਥੇ ਅੱਜ ਬੜਾ ਅੱਛਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਵਾਸਤੇ ਤੁਸੀਂ ਕੋਈ ਐਲਾਨ ਵੀ ਕੀਤੇ ਨੇ?
ਹਾਂ, ਅੱਜ ਮ- ਮੰਗ ਆਈ ਸੀ ਕਿ ਸਕੂਲ ਦੇ ਲਈ ਜਨਰੇਟਰ ਦਿੱਤਾ ਜਾਵੇ। ਉਹ ਮੈਂ ਅਨਾਉਂਸ ਕੀਤਾ ਕਿ ਮੈਂ ਜਨਰੇਟਰ ਜਿਹੜਾ ਵਾ, ਆਪਣੇ ਪਲੈਨਿੰਗ ਬੋਰਡ ਦੀ ਜਿਹੜੀ ਗ੍ਰਾਂਟ ਹੁੰਦੀ ਆ, ਉਹਦੇ ਚੋਂ ਇਹਨਾਂ ਨੂੰ ਜਨਰੇਟਰ ਵੀ ਲੈ ਕੇ ਦਿਆਂਗੇ। ਔਰ ਜਿਹੜੇ ਕਾਮਰਸ ਦੇ ਕੋਰਸਿਸ ਆ, ਉਹ ਵੀ ਕਾਮਰਸ ਦੀ ਸਟਰੀਮ ਜਿਹੜੀ ਆ ਸਕੂਲ ਨੂੰ ਮੈਂ ਬੈਂਸ ਸਾਹਿਬ ਨੂੰ ਬੇਨਤੀ ਕਰਕੇ ਇੱਥੇ ਸ਼ੁਰੂ ਕਰਾਈ ਹੈ। ਬਹੁਤ ਬਹੁਤ ਧੰਨਵਾਦ।